ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ, ਦੋ ਟਾਈਮ ਆਪਣੀ ਜ਼ਰੂਰੀ ਤਸੱਲੀ ਕਰਿਆ ਕਰੋ। ਜੇ ਕੋਈ ਭੈਣ ਭਰਾ ਬੈਠਾ ਤੇ ਵੀਡੀਓ ਕਾਲ ਤੇ ਆਨਲਾਈਨ ਚੁਆਈ ਕਰੋ। ਜੇ ਕੋਈ ਗੱਭਣ ਡੰਗਰ ਹੈ ਉਹਨੂੰ ਟਿੱਪ ਕੇ ਵਰਾ ਕੇ ਤਸੱਲੀ ਕਰਕੇ ਲੈ ਕੇ ਜਾਓ, ਕੋਈ ਲਾਹਮੇ ਵਾਲੀ ਗੱਲ ਨਾ ਰਹਿ ਜੇ।
ਹਟ ਗਈ।
ਠੀਕ ਹੈ ਜੀ, ਧੰਨਵਾਦ ਕਰਦੇ ਹਾਂ ਸਾਰਿਆਂ ਦਾ ਵੀਡੀਓ ਵੇਖਣ ਲਈ। ਸੱਜਣੋ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਜੇ ਕੋਈ ਆਪਣੀ ਮਾਤੜ ਖਰੀਦਦਾਰੀ ਕਰ ਸਕੇ। ਠੀਕ ਹੈ ਜੀ, ਅੱਜ ਦੀ ਆਪਣੀ ਵਿਜ਼ਿਟ ਪਿੰਡ ਕਲਸ ਲਾਗੇ ਆ ਗਿਆ ਮਸਤਗੜ੍ਹ।
ਹਾਂ ਤਾਂ ਤੂੰ ਖੋਲ ਕੇ ਖੋਲੇਗਾ ਮੱਝ
ਠੀਕ ਹੈ ਜੀ, ਤੇ ਜ਼ਿਲ੍ਹਾ ਇਹਨੂੰ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਇਹਨੂੰ ਪੱਟੀ। ਬਾਈ ਮੇਹਰ ਕੋਲ ਪਹੁੰਚੇ ਸੱਜਣੋ, ਤੇ ਬਾਈ ਮੇਹਰ ਕੋਲ ਤਿੰਨ ਐਨੀਮਲ ਸੱਜਣੋ ਇੱਥੋਂ ਵਿਖਾਉਣੇ ਆ। ਇੱਕ ਵੈੜ ਵਿਖਾਉਣੇ ਆ ਬਿਲਕੁਲ ਤਿਆਰੀ ਤੇ ਆ, ਤੇ ਇੱਕ ਨੀਲੀ ਰਾਵੀ ਦੇ ਵਿੱਚ ਮੈਂ ਵਿਖਾਉਣੇ ਸੱਜਣੋ ਸੂਈ ਸਵਾਈ, ਇੱਕ ਤਿਆਰੀ ਤੇ ਮੈਂ। ਬਣੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ ਬਾਈ ਮੇਹਰ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਏ?
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ। ਚੜ੍ਹਦੀ ਕਲਾ, ਚੜ੍ਹਦੀ ਕਲਾ।
ਓਕੇ ਰਿਪੋਰਟਾਂ?
ਓਕੇ ਰਿਪੋਰਟਾਂ।
ਐਡਰੈਸ ਕਰੀਏ ਬਾਈ ਨੋਟ।
ਐਡਰੈਸ ਪਿੰਡ ਕਲਸ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਤੇ ਨੰਬਰ ਆਪਣਾ ਹੈਗਾ ਤਿਹੱਤਰ ਚਾਰ ਚੁਹੱਤਰ ਤੇਤੀ ਨੌ ਬਾਨਵੇਂ।
ਹਾਂ, ਤਰਨਤਾਰਨ ਸਾਹਿਬ। ਠੀਕ ਹੈ ਜੀ, ਨਾਮ ਮੇਹਰ ਸਿੰਘ ਹਨਾ?
ਹਾਂਜੀ, ਨਾਮ ਮੇਹਰ ਸਿੰਘ ਬਾਰਡਰ ਵਾਲਾ।
ਵਾਹਿਗੁਰੂ ਨੇ ਮਿਹਰ ਵੀ ਕੀਤੀ ਹੈ ਤੇ ਨਾਮ ਹੀ ਮੇਹਰ ਸਿੰਘ ਹੈ।
ਹਾਂਜੀ ਹਾਂ, ਤਿੰਨ ਨੇ ਜੀ,
ਕਿੰਨੇ ਤਿੰਨ ਪਸ਼ੂ ਹੈ ਨਾ। ਤੇ ਸ਼ੁਰੂਆਤ ਇਹ ਤੋਂ ਕਰੀਏ ਆਪਾਂ ਬਾਈ, ਇਹ ਤੋਂ ਕਰ ਲਾ ਸਹੀ ਸਵਾਈ।
ਜਿੱਥੋਂ ਮਰਜ਼ੀ ਕਰ ਲਓ।
ਕੱਟੀ ਤੇ ਕੱਟਾ ਮਗਰ ਮੇਲ ਕਾਫ ਹਨਾ, ਤੇ ਨੀਲੀ ਰਾਵੀ ਚ ਆ ਗਈ ਨਾਲ।
ਇਹਦੇ ਮਗਰ ਕਟਾ ਜੀ। ਹਾਂ ਹਾਂਜੀ ਹਾਂਜੀ ਹਾਂ,
ਤੇ ਦੁੱਧ ਬਾਈ ਕਿੰਨਾ ਮੌਕੇ ਦਾ?
ਦੁੱਧ ਬਾਰਾਂ ਲੀਟਰ ਦੀ।
ਬਾਰਾਂ ਕਿਲੋ। ਖੋਲ ਦੇ
ਕੋਈ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਆਪਦੀ ਤਸੱਲੀ ਕਰਕੇ ਤੇ ਫੇਰ ਲਿਜਾਵੇ।
ਫਿਰ ਜਾਵੇ, ਇਹ ਨਹੀਂ ਕਿ ਗੱਲਾਂ ਬਾਤਾਂ ਲਾ ਨਹੀਂ ਕੰਮ।
ਹਾਂ, ਇਹ ਨਹੀਂ ਵੀ ਗੱਲਾਂ ਬਾਤਾਂ ਨਹੀਂ, ਕੋਲ ਖਲੋ ਕੇ ਚਵਾਵਾਂਗੇ।
ਅੱਛਾ
ਬੇਸ਼ੱਕ ਦੀ ਦੋ ਇੱਕ ਟਾਈਮ ਖਾਲੀ ਕਰ ਜੇ, ਮੁੜ ਕੇ ਆਪਦੀ ਟਾਈਮ ਤੋਂ ਟਾਈਮ ਚੋ ਕੇ ਤਸੱਲੀ ਕਰੇ।
ਓਕੇ। ਲਓ ਸੱਜਣੋ, ਬਾਰਾਂ ਕਿਲੋ ਦੁੱਧ ਆ, ਵਾਕਿਆ ਗੱਲਾਂ ਖਰੀਆਂ ਭਾਊ ਦੀਆਂ। ਤੇ ਲਓ ਜੀ ਲੇਵਾ ਵੇਖੋ, ਬਾਰਡਰ ਏਰੀਆ, ਬਿਲਕੁਲ ਬਾਰਡਰ ਏਰੀਏ ਦੀ ਮੈਂ ਆ, ਨੀਲੀ ਰਾਵੀ ਦੇ ਵਿੱਚ ਜਿਵੇਂ ਆ ਗਈ। ਇਹ ਕਲਸ ਪਿੰਡ ਜਿਹੜਾ ਬਿਲਕੁਲ ਬਾਰਡਰ ਤੇ ਆ। ਲਓ ਜੀ, ਲੈ ਆ ਬਈ ਘੁਮਾ ਲਿਆ। ਲਓ ਜੀ, ਥੱਲੇ ਵੀ ਨਿਸ਼ਾਨੀ ਬਿੱਲੀ ਮਣਕੀ ਅੱਖ, ਪੈਰਾਂ ਦੇ ਵੀ ਨਿਸ਼ਾਨੀਆਂ ਜਿਹੜੀਆਂ ਦੋ ਅਗਲਿਆਂ ਤੇ ਵੀ ਆਉਂਦੀਆਂ, ਥੱਲੇ ਬਹਾਨੇ 'ਚ ਵੀ ਡੱਬ ਹੈਗਾ। ਲਓ ਜੀ, ਤੇ ਗਾੜ ਵੀ ਚੰਗੀ ਹੋ ਗਈ ਮੈਂ ਜੀ, ਹਨਾ?
ਹਾਂ, ਮੈਂ ਨਾ ਸਾਰੀ ਚੋਣ ਦੀ ਤੂੰ ਸੌ ਦੀ ਸੌ ਹੀ ਹੈ।
ਠੀਕ ਆ। ਅੱਛਾ ਓਕੇ ਆ।
ਓਕੇ ਰਿਪੋਰਟਾਂ ਕੋਈ ਨਹੀਂ ਆਇਆ, ਉਹਦੀ ਮੂੰਹ ਕਿਆ ਕਰ ਲੈ ਗੱਲ, ਭਾਵੇਂ ਛੋਟਾ ਜਿਹਾ ਬੱਚਾ ਚਵਲੇ।
ਆ ਲੇਵਾ ਲੂਵਾ ਵਿਖਾ ਦੇ ਕਰਾਂ, ਪੂਛ ਪੂਛ ਫੜ ਕੇ ਲੇਵਾ ਵਿਖਾ ਦੇ ਮਾੜਾ ਗਾਂ ਨੂੰ ਕਰਦੇ।
ਹਾਂ, ਲਓ ਜੀ, ਲੱਤਾਂ ਕਰ ਲੈ ਖਿੱਚ ਕੇ।
ਲਓ ਜੀ, ਲਾ ਦੇ ਹਨਾ, ਚੰਗੀ ਆ। ਤੇ ਰੇਟ ਬਾਈ ਜੀ?
ਰੇਟ ਬਾਈ ਨੱਬੇ, ਦੋ ਵਿੱਚੋਂ ਘੱਟ ਕਰ ਲਓ, ਅਠਾਸੀ ਹਜ਼ਾਰ ਦੀ ਮੈਂ ਦੇ ਦੇ।
ਨੱਬੇ ਨਹੀਂ ਬਾਈ, ਹੋਰ ਕਰਦੇ ਯਾਰ, ਹੋਰ ਕਰਦੇ, ਪਚਾਸੀ ਦੀ ਕਰਦੇ।
ਹੂੰ ਹਜ਼ਾਰ ਹੋਰ ਕਰ,
ਹਾਂ ਤੇ ਨਹੀਂ, ਸੌ ਦੋ ਸੌ ਛੋੜ ਹੀ ਜਿੱਚੋਂ ਕਰਨੀ ਆਪਾਂ।
ਪਚਾਸੀ ਦੀ ਨਹੀਂ ਹੋਣੀ। ਨਹੀਂ ਸੌ ਦੋ ਸੌ ਵਾਲਾ ਮੁੜ ਕੇ ਪੱਲਿਓਂ ਪੈਣ ਵਾਲੀ ਗੱਲ ਸੰਧੂ ਹੋ ਜਾਣੀ।
ਨਹੀਂ ਕਰਦੀ ਦੋ ਹੈਂ
ਛਿਆਸੀ ਦੀ ਕਰਦੇ, ਉਹਦੇ ਜੋ ਦੋ ਸੌ ਰੁਪਈਆ ਛੋਟ ਹੋਊਗੀ। ਮੇਰਾ ਵੀਰ ਕੋਈ ਇਹ ਨਾ ਮੰਨ ਕੇ ਕਈ ਕਰ ਦਿੰਦੇ ਸੱਤਰ ਦੀ ਹੋ ਜੂ, ਆਪਾਂ ਰੇਟ ਆਪਣੇ ਹੁੰਦੇ ਬਿਲਕੁਲ ਹੀ ਫਿਕਸ ਹੈਨਾ।
ਹੂੰ
ਆਪਾਂ ਉਹ ਨਹੀਂ ਵੀ ਇੰਨੇ ਮੰਗ ਕੇ ਤੇ ਪੰਜ ਸੱਤ ਹਜ਼ਾਰ ਠਾਹ ਨੂੰ ਤੁਰੇ, ਉਹ ਨਹੀਂ ਕੰਮ ਮੇਰੇ ਵੀਰ। ਤੇ ਇਹ ਹੋਊਗੀ ਛਿਆਸੀ ਹਜ਼ਾਰ ਦੀ, ਇਹਦੇ ਚ ਦੋ ਸੌ ਰੁਪਈਆ ਛੋਟ ਹੋਊ, ਪੰਜ ਸੌ ਕਰ ਦਿਆਂ ਚਲੋ ਹੋਰ ਦੱਸ।
ਤਾਂ ਪੰਜ ਸੌ ਛੱਡ ਦੀ, ਸਾਢੇ ਪਚਾਸੀ ਦੀ ਦੇ ਦੀ ਦੇ ਦੀ।
ਹਾਂ
ਤੇ ਦੂਜੇ ਨੰਬਰ ਤੇ ਆ ਗਈ ਮੈਂ ਸੱਜਣੋਂ ਗੱਭਣ ਹਨਾ, ਖੋਲ ਦੇ ਪਈ ਇਹ ਵੀ।
ਹਾਂਜੀ, ਹੋਲਮ ਪਰਤਾਏ।
ਸਿੰਘ ਸੁੰਗ ਬੜਾ ਸੋਹਣਾ ਸੱਜਣੋਂ ਲੱਗਾ ਇਹਨੂੰ ਵੀ।
ਇਹ ਦੂਜੇ ਸੂਏ ਝੋਟੀ ਸੰਧੂ ਸਾਹਿਬ
ਦੂਜਾ ਸੂਆ, ਦਿਨ ਦਸ ਲੈ ਜੂ,
ਕੱਢ ਜਾਣੇ ਦੱਸ ਦੇਣਾ ਜੀ।
ਦਸ ਦਿਨ ਲੈ ਜਾਣੀ ਹਨਾ।
ਹੂੰ
ਓਕੇ ਬਾਈ। ਲਓ ਜੀ, ਰਾਜੀ ਬਾਜੀ ਪੂਰੀ ਆ ਸੱਜਣੋਂ ਪਿੰਡਿਓ। ਇੱਧਰ ਨੂੰ ਤੋਰਦੇ ਬਈ, ਇਹਨੂੰ
ਐ ਨੂੰ ਕੱਢ ਲਾ, ਘਰ ਨੂੰ ਲੈ ਜਾ,
ਧਿਆਨ ਨਾਲ ਬਈ, ਧਿਆਨ ਨਾਲ,
ਡਰਦੀ ਕੈਮਰੇ ਤੋਂ।
ਕੋਈ ਨਹੀਂ। ਲੈ ਆ ਮੇਰਾ ਵੀਰ, ਘੁਮਾ ਲਿਆ।
ਅਗਲੋਂ ਅਗਲੇ ਬੰਨੇ ਲਾਗੋਂ ਫੜਿਆ ਕਰ ਇਹਨੂੰ, ਦੂਰੋਂ ਫੜਦਾ ਤੂੰ ਜਾ ਇੱਥੇ ਅੱਖਾਂ ਐ ਨੂੰ ਕੱਢੋ, ਐ ਨੂੰ ਤੋੜ ਦੇਖੋ,
ਹਾਂ, ਲੇਵਾ ਬੜਾ ਸੋਹਣਾ ਤਿਆਰ ਕਰਦੀ ਹਨਾ। ਲੈ ਆ ਕੋਈ ਨਹੀਂ, ਲੈ ਜਾ ਤੇ ਬੰਨ ਦੇ।
ਅੱਗੋਂ ਲਾਗੋਂ ਫੜੀ ਦਿੰਦੀ ਹੈ।
ਹੂੰ ਲਓ ਸੱਜਣੋ, ਰਾਜੀ ਬਾਜੀ ਬੜੀ ਆ ਵਾਕਈ ਯਾਰ।
ਬਹੁਤ ਝੋਟੀ ਸ਼ਾਨਦਾਰ ਵੇਖ, ਨਾੜਾਂ ਨੂੜਾਂ ਚਮਕਦੀਆਂ ਉੱਤੇ, ਲੇਵਾ ਬਹੁਤ।
ਲੇਵਾ ਬੜਾ ਸੋਹਣਾ ਤਿਆਰ ਕਰੇ। ਰੋਕੀ ਮਾੜੀ ਜੀ, ਰੋਕ ਦੇ ਮੇਰਾ ਵੀਰ।
ਰੋਕੀ
ਕਿਆ ਬਾਤ ਯਾਰ, ਲੇਵਾ ਬੜਾ ਸੋਹਣਾ ਤਿਆਰ ਕਰਨ ਦੀ। ਲਓ ਜੀ, ਇੱਕੋ ਜਿਹਾ ਲੇਵਾ ਹੋਊਗਾ ਸੱਜਣੋ, ਤੇ ਜਿੰਨਾ ਵੀ ਸਾਰਾ ਬੈਕਗ੍ਰਾਉਂਡ ਹੀ ਤਿਆਰ ਕਰੂਗੀ ਕਰਮ ਵਾਲੀ, ਤੇ ਦਿਨ ਦਸ ਨਹੀਂ ਸੁਣਦੀ ਹਨਾ।
ਮੈਂ ਦਸ ਦਿਨ ਲੈ ਜਾਣੇ, ਮੇਰਾ ਥੱਲਿਓਂ ਆਇਆ ਝੋਟੀ ਪੰਡਾ ਪਾ ਜਾਏਗੀ, ਚਾਹ ਬਾਤਾਂ ਹੋ ਜਾਏਗੀ ਤੇ।
ਹੂੰ ਠੀਕ ਆ। ਲਓ ਜੀ, ਕੋਈ ਪੁੜੇ ਪੜੇ ਨਹੀਂ ਫਿਸੇ ਅਜੇ, ਕੋਈ ਚਿੱਤ ਖਿਆਲ ਨਹੀਂ, ਮਾੜਾ ਜਿਹਾ ਵਿਖਾ ਦੇ ਪੂਛ ਪਾਛ ਲਾ ਕੇ। ਲਓ ਜੀ, ਵਾਕਈ ਰਾਜੀ। ਚਲੋ ਕੋਈ ਨਹੀਂ, ਛੋਟ ਛੱਡ ਦੇ। ਜਿੰਨੇ ਵੀ ਬੈਗ ਹੀ ਸਾਰੀ ਬਣਦੀ ਹਨਾ।
ਹੂੰ ਬਹੁਤ ਝੋਟੀ ਫਿਰ ਠੰਡੀ ਬੜੀ ਹੈ। ਮੈਂ ਨਾ ਤਿੱਪੀ ਹੈ ਨਾ, ਮਾੜੀ ਜੀ ਲੱਤ ਚੁੱਕੀ ਦੀ ਮੁੜ ਕੇ ਅਗਲੇ ਬੰਨੇ ਮਾੜਾ ਦਾਬਾ ਮਾਰਿਆ ਉੱਥੇ ਹੀ ਖਲੋ ਗਈ।
ਅੱਛਾ, ਤੇ ਰੇਟ
ਰੇਟ ਇਹਦਾ ਵੀ ਨੱਬੇ ਤੇ ਵਿੱਚੋਂ ਦੋ ਲੈਸ।
ਨੱਬੇ ਪਚਾਸੀ ਦੀ, ਛਿਆਸੀ ਦੀ ਕਰਦੀ, ਛਿਆਸੀ ਦੀ ਕਰਦੇ ਯਾਰ।
ਨਹੀਂ ਪਚਾਸੀ,
ਹਾਂ ਤੇ ਨਹੀਂ, ਭਾਵੇਂ ਉਹ ਲੈ ਜੇ ਭਾਵੇਂ ਇਹ ਲੈ ਜੇ।
ਚਲੋ ਇਹ ਵੀ ਛਿਆਸੀ ਦੀ, ਇਹਦੇ ਜੋ ਦੋ ਸੌ ਰੁਪਈਆ ਛੋਟ ਆ।
ਛਿਆਸੀ ਦੀ ਛੋੜ ਆ ਜੋ। ਤੇ ਆ ਗਈ ਵੈੜ ਸੂਣ ਵਾਲੀ ਹਨਾ, ਤਿਆਰੀ ਆ, ਦੋ ਚਾਰ ਦਿਨ ਲੈਂਦੀ।
ਇਹ ਵੈੜ ਜੀ, ਇਹ ਕੋ ਹਫਤਾ ਲੈ ਜੇ ਤੇ ਖੋਲ ਦੇ ਪੁੱਤਰ, ਲਾਗੋਂ ਫੜਿਆ ਕਰ,
ਖੋਲ ਦੇ ਮੇਰਾ ਵੀਰ। ਸੱਜਣੋ, ਜਰਸੀ ਦੇ ਸ਼ਾਹੀ ਵਾਲ ਦਾ ਕ੍ਰੋਸ ਜੀ ਆ, ਕ੍ਰੋਸ ਅੰਗ ਦੋ ਗਲੀ ਆ। ਥਾਂ ਕਰਾਂ ਤੈਨੂੰ ਨੇੜ ਤੋਂ ਕਰਵਾ ਦੇਣੇ ਚੈੱਕ। ਲਓ ਜੀ, ਮੁੱਠੀ ਵਾਲਾ ਪਹਿਲਣ ਆ ਨਾ ਬਈ।
ਹੱਥੀ ਮੁੱਠੀ ਵਾਲਾ ਥਾਣ ਲੱਗਾ। ਹੂੰ ਨਹੀਂ ਸੋਚਣਾ।
ਹਾਂ, ਦੂਜਾ ਸੂਆ, ਠੀਕ ਆ।
ਹੂੰ
ਲਓ ਸੱਜਣੋ, ਦੂਜਾ ਸੂਆ ਦੱਸਿਆ ਬਾਈ ਨੇ, ਤੇ ਵੈੜ ਸੋਹਣੀ ਆ ਕ੍ਰੋਸ ਅੰਗ ਦੇ ਵਿੱਚ। ਲੈ ਬਈ,
ਲੈ ਲੈ
ਲਓ ਜੀ, ਆ ਅੱਗੋਂ ਥਣਾਂ ਦੀ ਬਣਤਰ ਵੇਖ ਲਓ। ਰੋਕੀ ਬਈ।
ਰੋਜ਼ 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 ਪਿੱਛੋਂ ਵਿਖਾ ਦੇ।
ਲਓ ਜੀ ਸੱਜਣੋ, ਆ ਥਣ ਜੀ, ਥਣ ਚੰਗਾ ਤੇ ਬਾਕੀ ਪਲਾਂ ਪੁਲਾਂ ਥੋੜੀਆਂ ਬੜੀਆਂ ਪਾਈ ਫਿਰਦੀ।
ਐ ਬੰਨੇ ਵਿਖਾ।
ਲੈ ਚੱਲ ਮੇਰਾ ਵੀਰ। ਲਓ ਜੀ, ਤੇ ਇਹਦੀ ਕੀਮਤ ਬਾਈ ਜੀ ਫਿਰ ਕਿੰਨੀ ਕੁ ਕਰ ਦਈਏ?
ਇਹਦੀ ਸੰਧੂ ਸਾਹਿਬ ਬੱਤੀ ਹਜ਼ਾਰ ਰੁਪਈਆ ਮੁੱਲ ਜੇ ਤੇ ਤੀਹ ਦੀ ਆਣਾ, ਵਿੱਚੋਂ ਇੱਕ ਸੌ ਰੁਪਈਆ ਛੋਟ।
ਹਾਂ, ਤੀਹ ਦੀ। ਪੰਜ ਸੌ ਕਰਦੀ, ਸੌ ਨਾ ਕਰ, ਸਾਢੇ ਉਨੱਤੀ ਦੀ ਦੇ ਦੀ,
ਪੰਜ ਸੌ ਕਰਤੀ। ਓਏ ਇਹਦਾ ਮੁੱਲ ਹੀ ਨਿਗਾਇਆ ਪਾਇਆ ਨੇ।
ਸਾਢੇ ਉਨੱਤੀ ਦੇ ਦੀ, ਜਾਣ ਦੇ, ਕੋਈ ਨਹੀਂ।
ਠੀਕ ਹੋ ਗਿਆ ਜੀ।
ਭਲਾ ਆਵੇ, ਜਿੰਦੀ ਰਵੇ, ਜਿੰਦੇ ਘਰ ਜਾਵੇ ਭਾਗ ਲਾਵੇ।
ਹਾਂ, ਬਾਕੀ ਦੋ ਟਾਈਮ ਮੱਝ ਜਿਹੜੀ ਉਹ ਸੁੱਕੀ ਆ, ਉਹਨੂੰ ਟਿੱਪ ਕੇ ਭਰਾ ਕੇ ਤਸੱਲੀ ਕਰਕੇ ਲਿਜਾਓ।
ਬਾਕੀ ਸੱਜਣੋ ਆਪਣੀ ਤਸੱਲੀ ਤਾਂ ਕਰਨੀ। ਹੂੰ ਹਾਂ
ਜਿਹੜੀ ਮੱਝ ਇਹ ਆ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਸਿਆਈ ਬਿਆਨਾ ਕਰਕੇ ਜਦੋਂ ਅਗਲੇ ਦੀਆਂ ਤਸੱਲੀ ਹੋਈ, ਜਿੰਨਾ ਦੁੱਧ ਦੱਸਿਆ ਫੇਰ ਮੱਝ ਲਿਜਾਵੇ।
ਹੂੰ ਸਹੀ ਗੱਲ।
ਇਹਦੇ 'ਚ ਕੋਈ ਆਪਾਂ ਨਹੀਂ ਕਦੀ ਉਹ ਲਾ ਰੱਖਿਆ ਕੀ। ਜੇ ਹੁਣ ਇਹ ਮੰਨ ਕੇ ਚਲੋ ਬਾਰਾਂ ਆਪਾਂ ਕਹਿਤਾ, ਇਹ ਜੇ ਮੰਨ ਕੇ ਚੱਲ ਆਪਾਂ ਗਿਆਰਾਂ ਵੀ ਕਹਿ ਦਿੰਦੇ ਘੱਟ ਹੁੰਦਾ ਤੇ ਕਿਲੋ ਨਾਲ ਕੁਝ ਨਹੀਂ ਫਰਕ ਪੈਂਦਾ, ਪਰ ਹੈ ਬਾਰਾਂ ਤੋਂ ਬਾਹਰ ਹੋਊ ਦੁੱਧ।
ਚਲੋ ਠੀਕ ਹੈ। ਹੂੰ ਹੂੰ ਹੂੰ
ਆਪਾਂ ਫੇਰ ਵੀ ਬਾਰਾਂ ਲੀਟਰ ਦੁੱਧ ਦੱਸਿਆ, ਜਿਹੜਾ ਮਰਜ਼ੀ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ।
ਸਹੀ ਗੱਲ ਆ। ਲਓ ਸੱਜਣੋ, ਖਰੀਦਦਾਰੀ ਕਰਿਓ।
ਤੇ ਇਹ ਜੋ ਤੁਹਾਡੇ ਕੋਲ ਇੱਕ ਆਪਣਾ ਆਹ ਵਿਖਾ ਦੇ।
ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਇਹ ਕਾ ਕੁੱਤਾ ਇਹ ਇਹ ਬਚਾਇਆ ਨਾ।
ਇਹ ਨਾ ਮੈਂ ਦੱਸਣ ਲੱਗਾ ਵੀ ਇਹ ਮਰਨ ਕਿਨਾਰੇ ਹੀ ਲਹੂ ਵਾਹੀ ਜਾਂਦਾ ਸੀ ਤੇ ਮੈਨੂੰ ਤੂੰ ਹੀ ਕਿਹਾ ਵੀ ਇਹ ਪੈਸੇ ਨਾ ਲਾਵੀਂ ਤੇ ਬਚਣਾ ਨਹੀਂ।
ਹੂੰ ਅੱਛਾ।
ਤੇ ਉਹ ਡਾਕਟਰ ਗਜਲਾਂ ਵਾਲਾ ਰਾਜ, ਉਹਦੇ ਕੋਲ ਮੈਂ ਲੈ ਕੇ ਗਿਆ, ਉਹਨੇ ਫਿਕਰ ਨਾ ਕਰਕੇ ਤੇ ਜਾਂਦਾ ਹੀ ਨਹੀਂ।
ਹੂੰ ਹੂੰ
ਤੇ ਜੇ ਕਿਸੇ ਦਾ ਘਾਟਾ ਵਾਧਾ ਹੋ ਜੇ ਤੇ ਰਾਜ ਡਾਕਟਰ ਨੂੰ ਮਿਲੋ ਤੇ ਆਪਦੇ ਕੁੱਤੇ ਦੀ ਹੈ ਗਜਲਾਂ ਦਾ ਉਹਨੇ ਆਪ ਚਾਰ ਪੰਜ ਰੱਖੇ ਸਪੈਸ਼ਲ ਕੁੱਤਿਆਂ ਦੀ ਦਵਾਈ ਉਹ ਦਿੰਦਾ।
ਗਜਲਾਂ ਦਾ, ਗਜਲਾਂ ਦਾ।
ਅੱਗੇ ਇੱਥੇ ਕਪੂਰ ਹੁੰਦਾ ਸੀ ਪਹਿਲਾਂ ਸਾਡੇ ਖੇਮ ਕਰਨ।
ਚਲੋ ਤੁਹਾਡੇ ਤੋਂ ਨੰਬਰ ਲੈ ਲੇ, ਜੇ ਕਿਸੇ ਦਾ ਕੋਈ ਡੌਗ ਢਿੱਲਾ ਹੈ ਤੇ ਤੁਹਾਡੇ ਤੋਂ ਨੰਬਰ ਲੈ ਕੇ ਸੰਪਰਕ ਕਰ ਸਕਦਾ ਹੈ।
ਹਾਂ, ਢਿੱਲਾ ਮੱਠਾ ਹੋਵੇ ਤੇ ਉਹਦੇ ਕੋਲ ਜਾਵੇ ਤੇ ਉਹ ਬਿਲਕੁਲ ਇਹਨਾਂ ਦਾ ਬਹੁਤ ਸਿਆਣਾ ਜੀ।
ਹੂੰ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।